ਕੀ ਤੁਹਾਨੂੰ ਪਤਾ ਹੈ ਕਿ ਆਪਣੀ ਅਰਥ ਤੇ ਆਲਮੋਸਟ ਤਿੰਨ ਟ੍ਰਿਲੀਅਨ ਟਰੀਜ਼ ਹਨ, ਪਰ ਹੈਰਾਨੀ ਦੀ ਗੱਲ ਹੈ ਕਿ ਹਰ ਸਾਲ ਇਹਨਾਂ ਵਿੱਚੋਂ ਇੱਕ ਪਰਸੈਂਟ ਯਾਨੀ ਤੀਹ ਬਿਲੀਅਨ ਟਰੀਜ਼ ਸਿਰਫ ਇੱਕ ਕੰਪਨੀ IKEA ਵੱਲੋਂ ਵਰਤੇ ਜਾਂਦੇ ਹਨ ਅਤੇ ਹਰ ਇੱਕ ਸੈਕਿੰਡ ਵਿੱਚ ਲਗਭਗ ਨੌਂ ਸੌ ਟਰੀਜ਼ IKEA ਦੇ ਫਰਨੀਚਰ ਵਿੱਚ ਬਦਲ ਜਾਂਦੇ ਹਨ। ਪਰ ਤੁਹਾਨੂੰ ਇਹ ਜਾਣ ਕੇ ਹਜੇ ਹੋਰ ਵੀ ਹੈਰਾਨੀ ਹੋਵੇਗੀ ਕਿ ਇਹ ਬਿਲੀਅਨ ਡਾਲਰਸ ਦੀ ਕੰਪਨੀ ਸਿਰਫ ਕੁਝ ਮਾਚਿਸ ਦੀਆਂ ਡੱਬੀਆਂ ਨਾਲ ਸਟਾਰਟ ਹੋਈ ਸੀ।
Welcome to Punjabi Documentaries.
ਇਹ ਕਹਾਣੀ ਹੈ ਇੱਕ ਐਸੇ ਮੁੰਡੇ ਦੀ ਜਿਸ ਨੂੰ ਚੀਜ਼ਾਂ ਦੇ ਨਾਮ ਵੀ ਯਾਦ ਨਹੀਂ ਰਹਿੰਦੇ ਸਨ, ਪਰ ਕਿਵੇਂ ਇਹੀ ਉਸ ਦੀ ਕਮਜ਼ੋਰੀ ਇੱਕ ਦਿਨ ਉਸ ਦੀ ਸਭ ਤੋਂ ਵੱਡੀ ਤਾਕਤ ਬਣ ਗਈ। ਇਸ ਬੱਚੇ ਦਾ ਨਾਮ ਸੀ ਇੰਗਵਰ ਕੰਪਰਡ। ਬਚਪਨ ਵਿੱਚ ਹੀ ਉਸ ਦੀ ਫੈਮਿਲੀ ਨੂੰ ਇਹ ਸਮਝ ਆ ਗਈ ਸੀ ਕਿ ਇਹ ਬੱਚਾ ਦੂਸਰਿਆਂ ਬੱਚਿਆਂ ਤੋਂ ਅਲੱਗ ਹੈ ਅਤੇ ਇਹਦੇ ਵਿੱਚ ਬਿਜ਼ਨਸ ਕਰਨ ਦੇ ਗੁਰ ਮੌਜੂਦ ਹਨ। ਇਹ ਦੇਖਦਿਆਂ ਉਸ ਦੀ ਦਾਦੀ ਨੇ ਉਸ ਨੂੰ ਛੋਟਾ ਬਿਜ਼ਨਸ ਕਰਨ ਲਈ ਅਠਾਸੀ ਸਵੀਡਿਸ਼ ਸੈਂਟ ਦਿੱਤੇ। ਇਨਵਰ ਨੇ ਉਹਨਾਂ ਪੈਸਿਆਂ ਨਾਲ ਸੌ ਮਾਚਿਸ ਦੀਆਂ ਡੱਬੀਆਂ ਖਰੀਦ ਲਈਆਂ ਅਤੇ ਉਸ ਦਾ ਹੌਸਲਾ ਵਧਾਉਣ ਲਈ ਸਭ ਤੋਂ ਪਹਿਲਾ ਕਸਟਮਰ ਵੀ ਉਸ ਦੀ ਦਾਦੀ ਹੀ ਬਣੀ, ਜਿਸ ਨੇ ਇੱਕ ਡੱਬੀ ਤਿੰਨ ਸੈਂਟ ਵਿੱਚ ਖਰੀਦ ਲਈ। ਫਿਰ ਆਲੇ-ਦੁਆਲੇ ਦਿਆਂ ਲੋਕਾਂ ਨੇ ਵੀ ਉਸ ਤੋਂ ਮਾਚਿਸਾਂ ਲੈਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਛੇ ਸਾਲਾਂ ਦੀ ਉਮਰ ਵਿੱਚ ਇਨਵਰ ਨੇ ਆਪਦੀ ਪਹਿਲੀ ਇਨਵੈਸਟਮੈਂਟ ਤਿੰਨ ਗੁਣਾ ਕਰ ਲਈ। ਇਸ ਐਕਸਪੀਰੀਅੰਸ ਨਾਲ ਇਨਵਰ ਨੂੰ ਘੱਟ ਕੀਮਤ ਤੇ ਖਰੀਦ ਕੇ ਵੱਧ ਕੀਮਤ 'ਚ ਵੇਚਣ ਵਿੱਚ ਰੁਚੀ ਆਉਣ ਲੱਗੀ। ਜਿਸ ਉਮਰ ਵਿੱਚ ਹੋਰ ਬੱਚੇ ਖੇਡਣ ਕੁੱਦਣ ਲੱਗੇ ਹੁੰਦੇ, ਉਦੋਂ ਇਨਵਰ ਵੱਖ-ਵੱਖ ਘਰੇਲੂ ਚੀਜ਼ਾਂ ਨੂੰ ਵੇਚਣ ਵਿੱਚ ਲੱਗਿਆ ਹੁੰਦਾ। ਆਪਦੀ ਹਰ ਇਨਵੈਸਟਮੈਂਟ ਨੂੰ ਡਬਲ ਟ੍ਰਿਪਲ ਕਰਕੇ ਵੇਚਦਾ ਅਤੇ ਫਜ਼ੂਲ ਖਰਚ ਨਾ ਕਰਕੇ ਪ੍ਰੋਫਿਟ ਨੂੰ ਫਿਰ ਤੋਂ ਇਨਵੈਸਟ ਕਰ ਦਿੰਦਾ। ਜਦੋਂ ਇਨਵਰ ਨੂੰ ਸਕੂਲ ਭੇਜਿਆ ਤਾਂ ਪਤਾ ਲੱਗਿਆ ਉਸ ਨੂੰ ਡਿਸਲੈਕਸੀਆ ਨਾਮ ਦੀ ਬਿਮਾਰੀ ਹੈ, ਜਿਸ ਵਿੱਚ ਪੜ੍ਹਨ ਅਤੇ ਯਾਦ ਰੱਖਣ ਵਿੱਚ ਪ੍ਰੋਬਲਮ ਹੁੰਦੀ ਹੈ। ਪਰ ਉਸਨੇ ਸਕੂਲ ਵਿੱਚ ਵੀ ਆਪਣੇ ਕਾਰੋਬਾਰੀ ਹੁਨਰ ਨੂੰ ਅਜ਼ਮਾਉਣਾ ਜਾਰੀ ਰੱਖਿਆ ਅਤੇ ਆਪਦੇ ਸਕੂਲਮੇਟਸ ਨੂੰ ਚੀਜ਼ਾਂ ਵੇਚ ਕੇ ਵਧੀਆ ਮੁਨਾਫਾ ਕਮਾਇਆ। ਆਪਦਾ ਪਹਿਲਾ ਵੱਡਾ ਪ੍ਰੋਫਿਟ ਵੀ ਉਸਨੇ ਸਕੂਲ ਵਿੱਚ ਪੰਜ ਸੌ ਪੈੱਨ ਵੇਚ ਕੇ ਬਣਾਇਆ ਸੀ। ਜਦੋਂ ਇਨਵਰ ਨੇ ਸਤਾਰਾਂ ਸਾਲਾਂ ਦੀ ਏਜ ਵਿੱਚ ਗ੍ਰੈਜੂਏਸ਼ਨ ਕੰਪਲੀਟ ਕੀਤੀ ਤਾਂ ਉਸਦੇ ਫਾਦਰ ਨੇ ਉਸ ਨੂੰ ਇੱਕ ਕੰਪਨੀ ਰਜਿਸਟਰ ਕਰਵਾਉਣ ਲਈ ਪੈਸੇ ਦਿੱਤੇ। ਇਹ ਗੱਲ ਹੈ ਉੱਨੀ ਸੌ ਤੇਤਾਲੀ ਦੀ, ਜਦੋਂ IKEA ਦੀ ਸ਼ੁਰੂਆਤ ਹੋਈ। IKEA ਦਾ ਆਈ ਅਤੇ ਕੇ ਲੈਟਰ ਇਨਵਰ ਕੰਪਰਡ ਦੇ ਨਾਮ ਤੋਂ ਲਿਆ ਗਿਆ। ਈ ਲੈਟਰ ਉਸਦੇ ਪਰਿਵਾਰਕ ਫਰਮ ਐਮਡੇਰਿਡ ਤੋਂ ਅਤੇ ਏ ਲੈਟਰ ਉਸਦੇ ਪਿੰਡ ਅਗੁਨਾਰਿਡ ਤੋਂ ਲਿਆ ਗਿਆ।
ਸਟਾਰਟਿੰਗ ਵਿੱਚ IKEA ਇੱਕ ਵਰਚੁਅਲ ਟ੍ਰੇਡਿੰਗ ਕੰਪਨੀ ਸੀ, ਜਿਸ ਦਾ ਨਾ ਕੋਈ ਸ਼ੋਰੂਮ ਸੀ ਤੇ ਨਾ ਕੋਈ ਆਫਿਸ। ਉਸ ਟਾਈਮ ਇਨਵਰ ਦਾ ਸਾਰਾ ਫੋਕਸ ਡਿਲੀਵਰੀ ਤੇ ਹੁੰਦਾ ਸੀ। ਇੱਕ ਛੋਟੇ ਜਿਹੇ ਸ਼ੈੱਡ ਵਿੱਚ ਆਰਡਰਸ ਨੂੰ ਪੈਕ ਕੀਤਾ ਜਾਂਦਾ ਅਤੇ ਮੇਲ ਆਰਡਰ ਰਾਹੀਂ ਭੇਜਿਆ ਜਾਂਦਾ ਸੀ। ਪਰ ਕੌਣ ਜਾਣਦਾ ਸੀ, ਇਹ ਛੋਟਾ ਜਿਹਾ ਸ਼ੈੱਡ ਇੱਕ ਦਿਨ ਦੁਨੀਆ ਦਾ ਸਭ ਤੋਂ ਵੱਡਾ ਫਰਨੀਚਰ ਬ੍ਰਾਂਡ ਬਣ ਜਾਊਗਾ। ਸ਼ੁਰੂ ਵਿੱਚ ਇਨਵਰ ਉਹੀ ਸਮਾਨ ਵੇਚਦਾ ਸੀ ਜੋ ਬਚਪਨ ਤੋਂ ਵੇਚਦਾ ਆ ਰਿਹਾ ਸੀ। ਇਹ ਸਾਰੇ ਪ੍ਰੋਡਕਟ ਮਾਰਕੀਟ ਵਿੱਚ ਆਮ ਮਿਲ ਜਾਂਦੇ ਸਨ, ਫਿਰ ਕੋਈ ਮੇਲ ਆਰਡਰ ਤੇ ਕਿਉਂ ਹੀ ਖਰੀਦੇਗਾ? ਇਸ ਗੱਲ ਕਰਕੇ ਇਨਵਰ ਮਾਰਕੀਟ ਰਿਸਰਚ ਕਰਨ ਲੱਗਾ ਅਤੇ ਉਸਨੇ ਉਹਨਾਂ ਪ੍ਰੋਡਕਟਸ ਦੀ ਇੱਕ ਲਿਸਟ ਬਣਾਈ ਜਿਹੜੇ ਮੈਨੂਫੈਕਚਰ ਤਾਂ ਸਸਤੇ ਹੁੰਦੇ ਸਨ, ਪਰ ਵੇਚੇ ਮਹਿੰਗੇ ਜਾਂਦੇ। ਉਸਨੂੰ ਸਮਝ ਨਹੀਂ ਆ ਰਹੀ ਸੀ ਕਿ ਪੈਨ ਦੀ ਮੈਨੂਫੈਕਚਰਿੰਗ ਕੋਸਟ ਇੱਕ ਸੈਂਟ ਹੈ, ਪਰ ਮਾਰਕੀਟ ਪ੍ਰਾਈਸ ਦਸ ਸੈਂਟ ਕਿਉਂ ਹੈ? ਜਿਹੜੀ ਏਜ ਵਿੱਚ ਬੱਚੇ ਫ੍ਰੀ ਰਹਿਣਾ ਚਾਹੁੰਦੇ ਹਨ, ਉਸ ਵੇਲੇ ਇਨਵਰ ਮਾਰਕੀਟ ਦੀ ਡੀਪ ਰਿਸਰਚ ਵਿੱਚ ਰੁੱਝਾ ਹੁੰਦਾ ਸੀ ਅਤੇ ਉਸਨੇ ਨਤੀਜਾ ਕੱਢਿਆ ਕਿ ਜ਼ਿਆਦਾ ਖਰਚਾ ਡਿਸਟ੍ਰੀਬਿਊਸ਼ਨ ਅਤੇ ਟਰਾਂਸਪੋਰਟ ਵਿੱਚ ਹੁੰਦਾ ਹੈ, ਨਾ ਕਿ ਮੈਨੂਫੈਕਚਰਿੰਗ ਵਿੱਚ। ਹੁਣ ਉਸ ਲਈ ਸਪਲਾਈ ਚੇਨ ਨੂੰ ਸੁਧਾਰਨਾ ਜ਼ਰੂਰੀ ਸੀ, ਜਿਸ ਵਿੱਚ ਬਹੁਤ ਜ਼ਿਆਦਾ ਪਲੈਨਿੰਗ ਅਤੇ ਮਿਹਨਤ ਲੱਗਦੀ ਹੈ। ਅਜੇ ਤੱਕ ਇਨਵਰ ਨੇ ਫਰਨੀਚਰ ਵੇਚਣਾ ਸਟਾਰਟ ਨਹੀਂ ਕੀਤਾ ਸੀ। ਉੱਨੀ ਸੌ ਅਠਤਾਲੀ ਵਿੱਚ ਜਦੋਂ ਵਰਲਡ ਵਾਰ ਟੂ ਦੇ ਬਾਅਦ ਸਵੀਡਨ ਵਿੱਚ ਗਵਰਨਮੈਂਟ ਨਵੇਂ ਘਰ ਬਣਾਉਣ ਲੱਗੀ ਤਾਂ ਫਰਨੀਚਰ ਦੀ ਡਿਮਾਂਡ ਵੱਧ ਗਈ। ਇਨਵਰ ਨੂੰ ਇਹ ਮੌਕਾ ਬਹੁਤ ਵਧੀਆ ਲੱਗਿਆ ਅਤੇ ਉਸਨੇ ਫਰਨੀਚਰ ਵੀ ਵੇਚਣਾ ਸ਼ੁਰੂ ਕਰ ਦਿੱਤਾ। ਉਹ ਲੋਕਲ ਮੈਨੂਫੈਕਚਰਰਸ ਤੋਂ ਫਰਨੀਚਰ ਖਰੀਦਣ ਲੱਗਾ, ਜਿਸ ਨਾਲ ਉਸਦੀ ਡਿਸਟ੍ਰੀਬਿਊਸ਼ਨ ਅਤੇ ਟਰਾਂਸਪੋਰਟ ਦੀ ਕੋਸਟ ਬਚ ਜਾਂਦੀ ਅਤੇ ਉਸਨੂੰ ਚੰਗਾ ਮੁਨਾਫਾ ਹੋ ਜਾਂਦਾ। ਡਿਸਲੈਕਸੀਆ ਹੋਣ ਕਰਕੇ ਇਨਵਰ ਨੂੰ ਫਰਨੀਚਰ ਦੇ ਕੋਡ ਯਾਦ ਨਹੀਂ ਰਹਿੰਦੇ ਸਨ। ਇਸ ਪ੍ਰੋਬਲਮ ਨੂੰ ਸੋਲਵ ਕਰਨ ਲਈ ਉਸਨੇ ਆਪਦੀ ਕੈਟਾਲੋਗ ਵਿੱਚ ਹਰ ਪ੍ਰੋਡਕਟ ਨੂੰ ਇੱਕ ਯੂਨੀਕ ਅਤੇ ਅਟਰੈਕਟਿਵ ਸਵੀਡਿਸ਼ ਨਾਮ ਦੇਣਾ ਸ਼ੁਰੂ ਕਰ ਦਿੱਤਾ, ਤਾਂ ਕਿ ਜਦੋਂ ਕੋਈ ਆਰਡਰ ਆਵੇ ਤਾਂ ਉਸਨੂੰ ਆਸਾਨੀ ਰਹੇ। ਪਰ ਇੰਗਵਰ ਇਸ ਗੱਲ ਤੋਂ ਅਣਜਾਣ ਸੀ ਕਿ ਉਹਦਾ ਇਹ ਚੇਂਜ ਉਸਦੀ ਸੇਲ ਨੂੰ ਬੂਸਟ ਕਰਨ ਜਾ ਰਿਹਾ ਸੀ, ਕਿਉਂਕਿ ਜਦੋਂ ਕੈਟਾਲੋਗ ਵਿੱਚ ਪ੍ਰੋਡਕਟ ਦੇ ਨਾਲ ਕੋਡ ਨਹੀਂ, ਇੱਕ ਸਿੰਪਲ ਨਾਮ ਲਿਖਿਆ ਹੁੰਦਾ ਤਾਂ ਕਸਟਮਰ ਨੂੰ ਵੀ ਆਰਡਰ ਕਰਨ ਵਿੱਚ ਆਸਾਨੀ ਹੁੰਦੀ ਸੀ। ਅਤੇ ਦੇਖਦਿਆਂ ਦੇਖਦਿਆਂ IKEA ਦੀ ਸੇਲ ਅਸਮਾਨ ਛੂਹਣ ਲੱਗੀ। ਬਾਜ਼ਾਰ ਵਿੱਚ ਕੀਮਤਾਂ ਦੀ ਲੜਾਈ ਚੱਲ ਰਹੀ ਸੀ, ਹਰ ਕੋਈ ਲੋਐਸਟ ਕੋਸਟ ਤੇ ਵੇਚਣਾ ਚਾਹੁੰਦਾ ਸੀ। ਪਰ ਸਸਤਾ ਵੇਚਣ ਦੀ ਹੋੜ ਵਿੱਚ ਮੈਨੂਫੈਕਚਰਰਸ ਨੇ ਪ੍ਰੋਡਕਟ ਦੀ ਕੁਆਲਿਟੀ ਨਾਲ ਕੰਪਰੋਮਾਈਜ਼ ਕਰਨਾ ਸਟਾਰਟ ਕਰ ਦਿੱਤਾ, ਜਿਸ ਕਰਕੇ ਮੇਲ ਆਰਡਰ ਦੀਆਂ ਸਾਰੀਆਂ ਕੰਪਨੀਆਂ ਦਾ ਨਾਮ ਖਰਾਬ ਹੋਣ ਲੱਗ ਗਿਆ। ਇਹ ਉਹ ਟਾਈਮ ਸੀ ਜਦੋਂ ਇਨਵਰ ਨੇ IKEA ਦਾ ਪਹਿਲਾ ਸ਼ੋਰੂਮ ਖੋਲ੍ਹਣ ਦਾ ਡਿਸਾਈਡ ਕੀਤਾ, ਤਾਂ ਕਿ ਲੋਕ ਫਰਨੀਚਰ ਨੂੰ ਦੇਖ ਕੇ ਖਰੀਦ ਸਕਣ ਅਤੇ ਡਿਲੀਵਰੀ ਦਾ ਖਰਚਾ ਵੀ ਘੱਟ ਜਾਏ। ਮਾਰਕੀਟਿੰਗ ਲਈ ਕਸਟਮਰ ਨੂੰ ਫ੍ਰੀ ਸਵੀਡਿਸ਼ ਬੰਸ ਦੇਣ ਦਾ ਫੈਸਲਾ ਕੀਤਾ ਗਿਆ।
ਉੱਨੀ ਸੌ ਤਿਰਵੰਜਾ ਵਿੱਚ ਜਦੋਂ IKEA ਦੇ ਸ਼ੋਰੂਮ ਦੀ ਲਾਂਚਿੰਗ ਸੀ ਤਾਂ ਉਮੀਦ ਤੋਂ ਵੀ ਜ਼ਿਆਦਾ ਲੋਕਾਂ ਨੇ ਸ਼ੌਪ ਦੇ ਬਾਹਰ ਲਾਈਨਾਂ ਲਾ ਲਈਆਂ, ਕਿਉਂਕਿ ਗਵਰਨਮੈਂਟ ਵੱਲੋਂ ਦਿੱਤੇ ਘਰਾਂ ਨੂੰ ਸਭ ਨੇ ਫਰਨਿਸ਼ ਕਰਨਾ ਸੀ। ਇਨਵਰ ਨੇ ਆਪਦੇ ਸਟੋਰ ਦੇ ਨਾਲ ਪੂਲ ਵੀ ਬਣਾ ਲਿਆ ਤਾਂ ਜੋ ਲੋਕ ਆਊਟਿੰਗ ਲਈ ਘਰੋਂ ਨਿਕਲਣ ਤੇ ਨਾਲ ਹੀ ਕੁਝ ਨਾ ਕੁਝ ਖਰੀਦ ਵੀ ਲੈਣ। ਇਸ ਟਾਈਮ ਤੇ IKEA ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਸੀ। IKEA ਦੀ ਵੱਧਦੀ ਹੋਈ ਪਪੂਲੈਰਿਟੀ ਨੇ ਹੋਰ ਰਿਟੇਲਰਸ ਨੂੰ ਪਰੇਸ਼ਾਨ ਕਰ ਦਿੱਤਾ। ਰਿਟੇਲਰਸ ਨੇ IKEA ਨੂੰ ਰੋਕਣ ਲਈ ਸਭ ਤੋਂ ਪਹਿਲਾਂ ਟਰੇਡ ਫੇਅਰ ਵਿੱਚ IKEA 'ਤੇ ਪਾਬੰਦੀ ਲਵਾਈ, ਕਿਉਂਕਿ ਫੇਅਰਸ ਵਿੱਚ ਵੀ IKEA ਆਪਦਾ ਫਰਨੀਚਰ ਡਿਸਪਲੇ 'ਤੇ ਲਾਉਂਦਾ ਸੀ, ਜਿਸ ਕਾਰਨ ਸਭ ਤੋਂ ਜ਼ਿਆਦਾ ਰਸ਼ IKEA 'ਤੇ ਹੀ ਰਹਿੰਦਾ ਸੀ। ਉਸ ਵੇਲੇ IKEA ਨੇ ਆਪਦਾ ਅਲੱਗ ਟਰੇਡ ਫੇਅਰ ਲਾਉਣਾ ਸਟਾਰਟ ਕਰ ਦਿੱਤਾ। ਫਿਰ ਰਿਟੇਲਰਸ ਨੇ IKEA ਦੇ ਸਪਲਾਇਰਸ ਨੂੰ ਧਮਕੀ ਦਿੱਤੀ ਕਿ ਜੇ IKEA ਨੂੰ ਫਰਨੀਚਰ ਵੇਚਿਆ ਤਾਂ ਅਸੀਂ ਖਰੀਦਣਾ ਬੰਦ ਕਰ ਦੇਵਾਂਗੇ, ਜਿਸ ਕਰਕੇ IKEA ਦੀ ਸਪਲਾਈ ਬੰਦ ਹੋ ਗਈ। ਇਨਵਰ ਨੇ ਇਸ ਦਾ ਵੀ ਇਲਾਜ ਲੱਭ ਲਿਆ। ਉਹ ਸਪਲਾਇਰਸ ਨੂੰ ਦਸ ਦਿਨਾਂ ਵਿੱਚ ਪੇਮੈਂਟ ਕਰਨ ਲੱਗਾ, ਜਦ ਕਿ ਹੋਰ ਰਿਟੇਲਰਸ ਤਿੰਨ ਮਹੀਨੇ ਲਾ ਦਿੰਦੇ ਸਨ। ਇਸ ਤਰੀਕੇ ਨਾਲ ਸਪਲਾਇਰ ਮੁੜ IKEA ਨਾਲ ਜੁੜ ਗਏ। ਇਸ ਦੇ ਨਾਲ-ਨਾਲ IKEA ਨੇ ਆਪਦੇ ਡਿਜ਼ਾਈਨ ਵੀ ਬਣਾਉਣੇ ਸਟਾਰਟ ਕਰ ਦਿੱਤੇ। ਇੱਕ ਦਿਨ ਇੱਕ ਕਸਟਮਰ ਆਪਦੀ ਕਾਰ ਵਿੱਚ ਟੇਬਲ ਰੱਖਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਟੇਬਲ ਫਿੱਟ ਨਹੀਂ ਸੀ ਹੋ ਰਿਹਾ। ਇਹ ਸਭ ਇੱਕ EMPLOYEE ਦੇਖ ਰਿਹਾ ਸੀ ਤੇ ਉਸਨੇ ਆਈਡੀਆ ਦਿੱਤਾ ਕਿ ਕਿਉਂ ਨਾ ਟੇਬਲ ਦੇ ਪੈਰ ਖੋਲ੍ਹ ਦਿੱਤੇ ਜਾਣ। ਇੱਥੋਂ ਹੀ ਆਈਡੀਆ ਆਇਆ ਫਲੈਟ ਪੈਕ ਫਰਨੀਚਰ ਦਾ। ਅਜਿਹਾ ਫਰਨੀਚਰ ਜੋ ਆਸਾਨੀ ਨਾਲ ਪੈਕ ਹੋ ਸਕੇ, ਲੋ ਕੋਸਟ ਤੇ ਟਰਾਂਸਪੋਰਟ ਹੋ ਸਕੇ ਤੇ ਕਸਟਮਰ ਆਪਦੇ ਫਰਨੀਚਰ ਨੂੰ ਆਪ ਅਸੈਂਬਲ ਕਰ ਸਕੇ। ਜਦੋਂ ਕਸਟਮਰ ਖੁਦ ਆਪਦਾ ਫਰਨੀਚਰ ਅਸੈਂਬਲ ਕਰਦੇ ਤਾਂ ਉਹ ਫਰਨੀਚਰ ਨਾਲ ਇਮੋਸ਼ਨਲੀ ਅਟੈਚ ਹੋਣ ਲੱਗੇ ਅਤੇ ਇਹ ਆਈਡੀਆ ਪਪੂਲਰ ਹੋਣ ਲੱਗ ਗਿਆ, ਜਿਸ ਕਾਰਨ ਲੋਕਾਂ ਨੇ ਇਸ ਚੇਂਜ ਨੂੰ IKEA effect ਕਹਿਣਾ ਸਟਾਰਟ ਕਰ ਦਿੱਤਾ। ਪਹਿਲੇ ਸਟੋਰ ਦੀ ਸਕਸੈਸ ਤੋਂ ਬਾਅਦ ਇਨਵਰ ਨੇ ਦੂਸਰਾ ਸਟੋਰ ਸਵੀਡਨ ਦੀ ਕੈਪੀਟਲ ਸਟਾਕਹੋਮ ਦੇ ਬਾਹਰ ਖੋਲ੍ਹਿਆ, ਜਿਸ ਦਾ ਸਾਈਜ਼ ਅੱਠ ਫੁੱਟਬਾਲ ਫੀਲਡ ਜਿੰਨਾ ਰੱਖਿਆ ਗਿਆ। ਸਟੋਰ ਦਾ ਲੇਆਊਟ ਵੀ ਚੇਂਜ ਕਰ ਦਿੱਤਾ ਗਿਆ, ਜਿਸ ਵਿੱਚ ਇੱਕ ਐਂਟਰੀ ਅਤੇ ਐਗਜ਼ਿਟ ਸੀ। ਕਸਟਮਰ ਸਾਰੇ ਸਟੋਰ ਵਿੱਚੋਂ ਲੰਘਦਾ ਤਾਂ ਕੁਝ ਐਸੀਆਂ ਚੀਜ਼ਾਂ ਵੀ ਖਰੀਦ ਲੈਂਦਾ ਜੋ ਉਸਨੇ ਸੋਚੀਆਂ ਵੀ ਨਹੀਂ ਹੁੰਦੀਆਂ ਸਨ। ਇਨਵਰ ਨੇ ਨੋਟਿਸ ਕੀਤਾ ਕਿ ਕਸਟਮਰ ਆਫਟਰਨੂਨ ਵਿੱਚ ਲੰਚ ਕਰਨ ਬਾਹਰ ਜਾਂਦੇ ਹਨ ਅਤੇ ਵਾਪਿਸ ਨਹੀਂ ਆਉਂਦੇ, ਇਸ ਲਈ ਇਨਵਰ ਨੇ ਸਟੋਰ ਵਿੱਚ ਹੀ ਰੈਸਟੋਰੈਂਟ ਵੀ ਖੋਲ੍ਹ ਦਿੱਤਾ। IKEA ਹੁਣ ਸਿਰਫ ਇੱਕ ਕੰਪਨੀ ਹੀ ਨਹੀਂ, ਸਗੋਂ ਇੱਕ ਬਿਜ਼ਨਸ ਮਾਡਲ ਬਣ ਚੁੱਕੀ ਸੀ।
ਉੱਨੀ ਸੌ ਪੈਂਹਠ ਵਿੱਚ ਇੱਕ ਹੋਰ ਸਟੋਰ ਖੋਲ੍ਹਿਆ ਗਿਆ, ਜਿਸ ਵਿੱਚ ਪਹਿਲੇ ਦਿਨ ਅਠਾਰਾਂ ਹਜ਼ਾਰ ਲੋਕ ਆਏ। ਉੱਨੀ ਸੌ ਤਿਹੱਤਰ ਤੱਕ IKEA ਨੇ ਇੰਟਰਨੈਸ਼ਨਲ ਲੈਵਲ 'ਤੇ ਕਦਮ ਰੱਖ ਦਿੱਤਾ ਸੀ। ਸਵੀਡਨ ਵਿੱਚ ਪਹਿਲਾਂ ਵਿਰਾਸਤ ਵਿੱਚ ਮਿਲਣ ਵਾਲੀ ਜਾਇਦਾਦ 'ਤੇ ਬਹੁਤ ਜ਼ਿਆਦਾ ਟੈਕਸ ਦੇਣਾ ਪੈਂਦਾ ਸੀ, ਪਰ ਇਨਵਰ ਚਾਹੁੰਦੇ ਸਨ ਕਿ ਟੈਕਸ ਦਿੱਤੇ ਬਿਨਾਂ ਮੇਰੇ ਬੱਚੇ ਇਸ ਕੰਪਨੀ ਨੂੰ ਚਲਾਉਣ। ਇਸ ਲਈ ਇਨਵਰ ਨੇ ਦੁਨੀਆ ਦੇ ਬੈਸਟ ਲਾਇਰਸ ਨੂੰ ਹਾਇਰ ਕੀਤਾ, ਜਿਨ੍ਹਾਂ ਦਾ ਕੰਮ ਸੀ ਇੱਕ ਐਸਾ ਕਾਰਪੋਰੇਟ ਸਟਰਕਚਰ ਬਣਾਉਣਾ ਜਿਸ ਉੱਪਰ ਟੈਕਸ ਲਾਉਣਾ ਨਾਮੁਮਕਿਨ ਹੋ ਜਾਏ, ਜਿਸ ਕਾਰਨ ਅੱਗੇ ਚੱਲ ਕੇ IKEA 'ਤੇ ਟੈਕਸ ਚੋਰੀ ਦੇ ਇਲਜ਼ਾਮ ਵੀ ਲਗਾਏ ਗਏ। ਟੈਕਸ ਚੋਰੀ ਦੇ ਨਾਲ-ਨਾਲ IKEA 'ਤੇ ਜ਼ਬਰਦਸਤੀ ਕੰਮ ਕਰਵਾਉਣ ਦਾ ਵੀ ਇਲਜ਼ਾਮ ਲੱਗਿਆ। ਹੋਇਆ ਇਹ ਕਿ ਈਸਟ ਜਰਮਨੀ ਵਿੱਚ ਕੁਝ ਫਰਨੀਚਰ ਦੀਆਂ ਫੈਕਟਰੀਜ਼ ਸਨ, ਜਿਨ੍ਹਾਂ ਦਾ ਫਰਨੀਚਰ IKEA ਵਿੱਚ ਵੀ ਆਉਂਦਾ ਸੀ। ਇਹਨਾਂ ਵਿੱਚੋਂ ਕੁਝ ਫੈਕਟਰੀਜ਼ 'ਤੇ ਇਲਜ਼ਾਮ ਲੱਗਿਆ ਕਿ ਉਹ ਕੈਦੀਆਂ ਤੋਂ ਜ਼ਬਰਦਸਤੀ ਕੰਮ ਕਰਵਾਉਂਦੀਆਂ ਹਨ, ਜਿਸ ਦਾ ਕਸੂਰਵਾਰ ਲੋਕਾਂ ਨੇ IKEA ਨੂੰ ਕਹਿਣਾ ਸਟਾਰਟ ਕਰ ਦਿੱਤਾ। ਇਲਜ਼ਾਮ ਸਾਬਿਤ ਹੋਣ 'ਤੇ IKEA ਨੇ ਪਬਲਿਕਲੀ ਮਾਫੀ ਵੀ ਮੰਗੀ। ਉੱਨੀ ਸੌ ਨੱਬੇ ਦੇ ਦਹਾਕੇ ਵਿੱਚ IKEA ਨੇ ਸੱਤਰ ਨਵੇਂ ਸਟੋਰ ਖੋਲ੍ਹੇ ਅਤੇ ਦੋ ਹਜ਼ਾਰ ਅੱਠ ਵਿੱਚ IKEA ਦੁਨੀਆ ਦੀ ਸਭ ਤੋਂ ਵੱਡੀ ਫਰਨੀਚਰ ਕੰਪਨੀ ਬਣ ਗਈ। ਉਸ ਤੋਂ ਦਸ ਸਾਲਾਂ ਬਾਅਦ ਦੋ ਹਜ਼ਾਰ ਅਠਾਰਾਂ ਵਿੱਚ ਇਨਵਰ ਦੀ ਡੈਥ ਹੋ ਗਈ, ਪਰ ਉਸ ਦੇ ਵਿਚਾਰ IKEA ਦੇ ਰੂਪ ਵਿੱਚ ਅੱਜ ਵੀ ਜਿੰਦਾ ਹਨ। ਅੱਜ IKEA ਕੋਲ ਤਰਸਠ ਕੰਟਰੀਜ਼ ਵਿੱਚ ਟੋਟਲ ਚਾਰ ਸੌ ਤਿਰਾਸੀ ਸਟੋਰਸ ਹਨ ਅਤੇ IKEA ਹਰ ਸਾਲ ਦੋ ਹਜ਼ਾਰ ਤੋਂ ਵੱਧ ਨਵੇਂ ਪ੍ਰੋਡਕਟ ਲਾਂਚ ਕਰਦਾ ਹੈ। ਹਰ ਇੱਕ ਪ੍ਰੋਡਕਟ ਨੂੰ ਅਜੇ ਵੀ ਸਵੀਡਿਸ਼ ਨਾਮ ਦਿੱਤਾ ਜਾਂਦਾ ਹੈ, ਜੋ ਕਿ ਇੱਕ ਸਮੇਂ ਡਿਸਲੈਕਸੀਆ ਤੋਂ ਉਪਜੇ ਆਈਡੀਆ ਦਾ ਨਤੀਜਾ ਸੀ, ਪਰ ਅੱਜ ਇਹ ਇੱਕ ਗਲੋਬਲ ਬ੍ਰਾਂਡ ਦੀ ਪਹਿਚਾਣ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਸੀ IKEA ਤੇ ਇੱਕ ਛੋਟੀ ਜਿਹੀ ਡਾਕੂਮੈਂਟਰੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਪਸੰਦ ਆਈ ਹੋਵੇਗੀ। ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।